ਹਾਂ, ਲਿਆਂਦੇ ਆ।
मन की बतिया किसको सुनाए, आंखें खोजे बन के बावरिया।
आंखें खोजे बन के बावरिया।
मन में चैन नहीं विश्राम, मन में चैन नहीं विश्राम।
ਉਹ ਤਾਂ ਠੀਕ ਹੈ। ਘਿਓ ਬਾਹਲਾ ਪਾ ਰੱਖਿਆ ਜੀ ਇਸ ਪਾਣੀ। ਆਹ ਦੇਖੀ ਕਿੰਨਾ ਘਿਓ ਦੇਖੀ। ਮੈਂ ਗਲਾਸ ਭਰ ਜੂ ਅੱਗੇ। ਹੋ ਗਈ?
ਹਾਂਜੀ, ਹਾਂਜੀ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਲੋਕ ਅਟਲ ਗੁਰ ਸੇਵੀਐ, ਅਹਿਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝੱਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕੱਟੀਐ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੁ। ਸਤਿਨਾਮ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸੈ ਕਾਮ ਧੇਨਾ। ਅੜੇ ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਸਦਾ ਸਤਨਾਮ। ਹਲਤ ਪਲਤ ਮੁਖ ਊਜਲ ਹੋਈ ਹੈ, ਨਿਤ ਧਿਆਈਐ ਹਰ ਪੁਰਖ ਨਿਰੰਜਣਾ। ਰਹਾਉ। ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ। ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ। ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ। ਗੁਰਮੁਖ ਹਾਥ ਸਕੱਥ ਹਨ। ਗੁਰਮੁਖ ਹੱਥ ਸਕੱਥ ਹਨ। ਸਾਧ ਸੰਗਤ ਗੁਰ ਕਾਰ ਕਮਾਵੇ। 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 ਕਿਰਤ ਬਿਰਤ ਕਰ ਧਰਮ ਦੀ। ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ।
ਹੱਥੋਂ ਦੇ ਕੇ ਭਲਾ ਮਨਾਵੇ, ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ। ਪਾਣੀ ਪੱਖਾ ਪੀਹਣਾ, ਪੀਹਣਾ, ਪੈਰ ਧੋਏ ਚਰਣਾ ਅੰਮ੍ਰਿਤ ਪਾਵੇ। ਪੈਰ ਧੋਏ ਚਰਣਾ ਅੰਮ੍ਰਿਤ ਪਾਵੇ, ਪੈਰ ਧੋਏ ਚਰਣਾ ਅੰਮ੍ਰਿਤ ਪਾਵੇ। ਪੈਰ ਧੋਏ ਚਰਣਾ ਅੰਮ੍ਰਿਤ ਪਾਵੇ। ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ। ਹੱਥੋਂ ਦੇ ਕੇ ਭਲਾ ਮਨਾਵੇ, ਹੱਥੋਂ ਦੇ ਕੇ ਭਲਾ ਮਨਾਵੇ। ਕਿਰਤ ਬਿਰਤ ਕਰ ਧਰਮ ਦੀ, ਕਿਰਤ ਬਿਰਤ ਕਰ ਧਰਮ ਦੀ।